ਮੈਨੂੰ ਵੀ ਲੈ ਚੱਲ ਨਾਲ ਭਾਬੀਏ, ਜੇ ਤੂੰ ਤੀਆਂ ਵੇਖਣ ਜਾਣਾ। ਵੇਖੀਂ ਫਿਰ ਮੇਰਾ ਵੀ ਕਮਾਲ ਭਾਬੀਏ, ਜੇ ਤੂੰ ਤੀਆਂ ਵੇਖਣ ਜਾਣਾ। ਮੈਨੂੰ ਵੀ ਲੈ ਚੱਲ ਨਾਲ ਭਾਬੀਏ, ਜੇ ਤੂੰ ਤੀਆਂ ਵੇਖਣ ਜਾਣਾ। ਆਇਆ ਤੀਆਂ ਦਾ ਤਿਉਹਾਰ, ਲੈ ਕੇ ਖੁਸ਼ੀਆਂ ਬੇਸ਼ੁਮਾਰ। ਭਾਬੀ ਸਾਉਣ ਦਾ ਮਹੀਨਾ, ਉੱਤੋਂ ਪੈਂਦੀ ਏ ਫੁਹਾਰ। ਭਾਬੀ ਸਾਉਣ ਦਾ ਮਹੀਨਾ, ਉੱਤੋਂ ਪੈਂਦੀ ਏ ਫੁਹਾਰ। ਪੀਂਘ ਦੇ ਹੁਲਾਰੇ ਤੇ ਖੀਰ ਪੂੜਿਆਂ ਦੀ ਬਹਾਰ। ਰੱਜ ਰੱਜ ਖਾਣਾ, ਝੂਮ ਝੂਮ ਕੇ ਨੱਚਣਾ ਤੇ ਗਾਣਾ ਭਾਬੀਏ, ਜੇ ਤੂੰ ਤੀਆਂ ਵੇਖਣ ਜਾਣਾ। ਮੈਨੂੰ ਵੀ ਲੈ ਚੱਲ ਨਾਲ ਭਾਬੀਏ, ਜੇ ਤੂੰ ਤੀਆਂ ਵੇਖਣ ਜਾਣਾ। ਵੇਖੀਂ ਫਿਰ ਮੇਰਾ ਵੀ ਕਮਾਲ ਭਾਬੀਏ, ਜੇ ਤੂੰ ਤੀਆਂ ਵੇਖਣ ਜਾਣਾ। ਸੱਜ ਧੱਜ ਕੇ ਨੀ ਜਦ ਮੇਲੇ ਵਿੱਚ ਜਾਵਾਂਗੇ, ਰਲ ਮਿਲ ਭਾਬੀਏ ਧਮਾਲ ਅਸੀਂ ਪਾਵਾਂਗੇ। ਰਲ ਮਿਲ ਭਾਬੀਏ ਧਮਾਲ ਅਸੀਂ ਪਾਵਾਂਗੇ। ਨੈਣਾਂ ਵਿੱਚ ਕਜਰੇ ਦੀ ਧਾਰ ਮਟਕਾਵਾਂਗੇ। ਗਜਬ ਹੋ ਜਾਊ ਜਦ ਸੂਟ ਤੂੰ ਸ਼ਰਾਰੇ ਵਾਲਾ ਪਾਉਣਾ ਭਾਬੀਏ, ਜੇ ਤੂੰ ਤੀਆਂ ਵੇਖਣ ਜਾਣਾ। ਮੈਨੂੰ ਵੀ ਲੈ ਚੱਲ ਨਾਲ ਭਾਬੀਏ, ਜੇ ਤੂੰ ਤੀਆਂ ਵੇਖਣ ਜਾਣਾ। ਵੇਖੀਂ ਫਿਰ ਮੇਰਾ ਵੀ ਕਮਾਲ ਭਾਬੀਏ, ਜੇ ਤੂੰ ਤੀਆਂ ਵੇਖਣ ਜਾਣਾ। ਪਿਆ ਗਿੱਧੇ ਵਿੱਚ ਸ਼ੋਰ, ਟੋਰ ਭੁੱਲ ਗਏ ਨੇ ਮੋਰ। ਪਾਣੀ ਚੱਕਵੀਂ ਜੇ ਬੋਲੀ ਸਾਨੂੰ ਚੜ੍ਹ ਗਿਆ ਲੋਰ। ਪਾਈ ਚੱਕਵੀਂ ਜੇ ਬੋਲੀ ਸਾਨੂੰ ਚੜ੍ਹ ਗਿਆ ਲੋਰ। ਹੁਣ ਬੋਲਦੀ ਨਾ ਕੋਇਲ, ਛੁਪ ਛੁਪ ਸੁਣੇ ਸਾਡੇ ਬੋਲ। ਸਾਰੇ ਮਸਤ ਹੋ ਜਾਣਗੇ ਬੀਨ ਵਜਾਉਣ ਲਈ ਰੁਮਾਲ ਮੂੰਹ ਵਿੱਚ ਪਾਉਣਾ ਭਾਬੀਏ, ਜੇ ਤੂੰ ਤੀਆਂ ਵੇਖਣ ਜਾਣਾ। ਮੈਨੂੰ ਵੀ ਲੈ ਚੱਲ ਨਾਲ ਭਾਬੀਏ, ਜੇ ਤੂੰ ਤੀਆਂ ਵੇਖਣ ਜਾਣਾ। ਵੇਖੀਂ ਫਿਰ ਮੇਰਾ ਵੀ ਕਮਾਲ ਭਾਬੀਏ, ਜੇ ਤੂੰ ਤੀਆਂ ਵੇਖਣ ਜਾਣਾ। ਗਿੱਲ ਜੰਡਾ ਮੈਨੂੰ ਆਖੇ ਤੂੰ ਬੋਲੀਆਂ ਦੀ ਖਾਨ ਨੀ, ਮੈਂ ਕਿਹਾ ਹੁਣ ਤਾਂ ਮੈਂ ਸਹੁਰਿਆਂ ਦਾ ਮਾਣ ਨੀ। ਮੈਂ ਕਿਹਾ ਹੁਣ ਮੈਂ ਤਾਂ ਸਹੁਰਿਆਂ ਦਾ ਮਾਣ ਨੀ। ਬੋਲੀ ਉੱਤੇ ਬੋਲੀ ਸੁੱਟੀ ਜਾਵਾਂ ਬਣ ਕੇ ਰਕਾਨ ਲਈ। ਪਿੜਾਂ ਵਿੱਚ ਰੌਲਾ ਪੈ ਗਿਆ ਜਦ ਕਿੱਕਲੀ ਨੇ ਨਣਦ ਨੇ ਹੱਥ ਭਾਬੀ ਨੂੰ ਫੜਾਉਣਾ ਭਾਬੀਏ, ਜੇ ਤੂੰ ਤੀਆਂ ਵੇਖਣ ਜਾਣਾ।
ਮੈਨੂੰ ਵੀ ਲੈ ਚੱਲ ਨਾਲ ਭਾਬੀਏ, ਜੇ ਤੂੰ ਤੀਆਂ ਵੇਖਣ ਜਾਣਾ। ਵੇਖੀਂ ਫਿਰ ਮੇਰਾ ਵੀ ਕਮਾਲ ਭਾਬੀਏ, ਜੇ ਤੂੰ ਤੀਆਂ ਵੇਖਣ ਜਾਣਾ।